ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਆਪਾਂ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਚਾਰ ਤੁਹਾਨੂੰ ਝੋਟੀਆਂ ਦਿਖਾਵਾਂਗੇ, ਸਾਰੀਆਂ ਸੂਈਆਂ ਸਵਾਈਆਂ। ਤੇ ਆਪਾਂ ਪਹੁੰਚੇ ਹਾਂ ਵੀਰ ਹਰਪਾਲ ਦੇ ਕੋਲ ਤੇ ਵੀਰ ਨਾਲ ਕਰਦੇ ਹਾਂ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਆ ਜਾਓ ਇੱਥੇ ਆ ਜਾਓ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੱਗੇ ਵੀਰ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੇ?
ਵਧੀਆ ਵਧੀਆ ਜੱਗੇ ਵੀਰ, ਵਧੀਆ, ਤੁਸੀਂ ਸੁਣਾਓ?
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਜੱਗੇ ਵੀਰ।
ਹੋਰ ਠੀਕ ਠਾਕ ਪਰਿਵਾਰ?
ਵਧੀਆ ਵਧੀਆ ਜੱਗੇ ਵੀਰ, ਵਧੀਆ।
ਵਧੀਆ ਚਾਹੀਦਾ। ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ?
ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜੀ।
ਠੀਕ ਹੈ ਜੀ। ਤੇ ਇੱਥੋਂ ਕਰੀਏ ਸ਼ੁਰੂਆਤ ਜੀ।
ਹਾਂਜੀ ਹਾਂਜੀ, ਇੱਥੋਂ ਕਰ ਲਓ ਜੱਗੇ ਵੀਰ।
ਠੀਕ ਹੈ ਜੀ।
ਹਾਂਜੀ।
ਤੇ ਫੋਨ ਕਰਨ ਦੇ ਮਾਲ ਸਾਰਾ ਹੀ ਵਿਕ ਗਿਆ ਏ, ਤੇ ਕਿੱਦਾਂ ਕੀ ਕਹਿੰਦੇ ਗੱਲ ਜੀ ਹੋਈ ਬਾਅਦ ਚ?
ਮਾਲ ਵੀਰ ਜੀ ਪਤਾ ਕੀ ਗੱਲ ਆ, ਆਪਾਂ ਪਰਸੋਂ ਵੀਡੀਓ ਨਹੀਂ ਪਾਈ।
ਹਾਂ। ਆਹੋ।
ਪਰਸੋਂ ਉਹ ਵੱਡਾ ਜਿਹੜਾ ਜੋੜਾ ਆਪਣਾ ਖਲੋਤਾ ਆ, ਕਿ ਵੀਰ ਭਰਾ ਵੀਡੀਓ ਚੱਲੀ ਅਜੇ ਮੈਂ ਕਿਹਾ ਵੀਹਾਂ ਪੰਜੀਆਂ ਜਣਿਆਂ ਨੇ ਵੇਖੀ, ਉਹਨੇ ਜੋੜਾ ਹੀ ਮੱਝਾਂ ਦਾ ਲੈ ਲਿਆ, ਪੰਜ ਹਜ਼ਾਰ ਪਾਤੀ ਸਾਈ।
ਹਾਂ ਹਾਂ। ਹਾਂ।
ਠੀਕ ਜੀ।
ਠੀਕ ਹੈ, ਪੰਜ ਹਜ਼ਾਰ ਸਾਈ ਪਾਤੀ ਤੇ ਫੋਨ ਬੜਾ ਆਇਆ ਮੈਨੂੰ, ਆਂਦਾ ਮੈਂ ਸ਼ਾਮੀ ਪੈਸੇ ਪਾ ਦੂੰਗਾ, ਕੋ ਸਵੇਰੇ ਪਾ ਦੂੰਗਾ ਤੇ ਮੱਝਾਂ ਲੈ ਜਾਊਂਗਾ।
ਹਾਂ। ਹਾਂ।
ਉਹਨੇ ਵੀਰ ਜੀ ਮੰਨ ਲਓ ਵੀ ਸ਼ਾਮੀ ਮੈਂ ਫੋਨ ਲਾਇਆ ਵੀ ਸੱਤ ਵਜੇ ਨਾਲ ਵੀ ਪੈਸੇ ਪਾ ਦਿਓ ਤੇ ਕੋ ਸਵੇਰੇ ਪਾ ਦਿਓ। ਵੀਰ ਉਹਨੇ ਕੱਲ ਦਾ ਫੋਨ ਨਹੀਂ ਚੁੱਕਿਆ।
ਅੱਛਾ,
ਹਾਂ।
ਠੀਕ ਆ, ਜਿੱਦਣ ਆਪਾਂ ਵੀਡੀਓ ਪਾਈ ਉਹ ਤੋਂ ਅਗਲੇ ਦਿਨ ਤੇ ਇਦਾਂ ਆਪਾਂ ਮਾਫੀ ਚਾਹੁੰਦੇ ਵੀ ਜੇ ਕੋ ਨਹੀਂ ਨਾ ਵੀਰ ਕੋ ਪੈਸੇ ਬਣਦੇ, ਉਹ ਨਾ ਹੀ ਫੋਨ ਲਾਇਆ ਕਰੇ।
ਠੀਕ ਹੈ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਹੁਣ ਸਾਡਾ ਜੋੜਾ ਤੇ ਖਲੋ ਗਿਆ ਨਾ, ਕਿਸੇ ਨੇ ਕਿਸੇ ਨੇ ਕਹਿਣਾ ਕਿਹਦਾ ਕਾਹਤੋਂ ਖਲੋਤਾ ਕਾਹਤੋਂ ਨਹੀਂ
ਠੀਕ ਹੈ, ਠੀਕ ਹੈ।
ਉਹ ਤੇ ਵੀਡੀਓ ਵੀ ਕੱਲ ਬੰਦ ਕਰਾਤੀ ਤੁਸੀਂ ਕਹਿ ਕੇ ਸਾਨੂੰ।
ਖਲੋਤਾ। ਆ ਵੀਡੀਓ ਕਾਲ ਬੰਦ ਕਰਾ ਦੇ। ਫੋਨ ਆਇਆ ਬੜਾ ਸੀ ਵੀਰ ਉਹਨਾਂ ਡੰਗਰਾਂ ਦਾ।
ਠੀਕ ਹੈ, ਠੀਕ ਹੈ।
ਹਾਂ ਹਾਂ,
ਲਓ ਜੀ, ਸਾਡੀ ਵੀ ਹੱਥ ਜੋੜ ਕੇ ਬੇਨਤੀ ਵੀਰਾਂ ਭਰਾਵਾਂ ਅੱਗੇ ਵੀ ਜਿਹੜੇ ਵੀਰ ਭਰਾ ਨੇ ਪਸ਼ੂ ਖਰੀਦਣਾ ਹੁੰਦਾ, ਉਹੀ ਸਾਈ ਬਿਆਨਾ ਕਰਿਆ ਕਰਿਓ।
ਸਾਈ ਪਿਆ ਕਰੇ। ਹੁਣ ਮੰਨ ਲਾ ਪੰਜ ਹਜ਼ਾਰ ਸਾਈ ਅਸੀਂ ਤੁਹਾਨੂੰ ਕਹਿ ਦਈਏ ਵੀ ਮੋੜੀ, ਆਪਾਂ ਮੋੜੀ ਨਹੀਂ ਆ, ਸਾਡੇ ਕੋਲ ਆ ਸਾਈ।
ਅੱਛਾ ਅੱਛਾ, ਠੀਕ ਆ। ਫੋਨ ਨਹੀਂ ਚੁੱਕਿਆ ਉਹਨਾਂ ਨੇ?
ਹਾਂ, ਨਾ ਫੋਨ ਨਹੀਂ ਚੱਕਿਆ।
ਠੀਕ ਹੈ, ਠੀਕ ਹੈ ਜੀ।
ਹੂੰ
ਲਓ ਵੀ ਵੀਰ ਜੀ, ਸਾਈ ਤੇ ਆਪਣੀ ਵਾਪਸ ਲੈ ਲਓ ਫੋਨ ਚੁੱਕ ਕੇ ਵੀਰ ਦੇ ਕੋਲੋਂ।
ਫੋਨ ਆ ਫੋਨ ਤੇ ਚੁੱਕੇ ਕਰੇ, ਗੱਲ ਤੇ ਬੰਦਾ ਕਰੇ।
ਬਿਲਕੁਲ ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ ਜੀ।
ਹੈਂ ਆਹੋ।
ਤੇ ਆ ਪਹਿਲੇ ਨੰਬਰ ਤੇ ਬਾਈ ਦੱਸਿਓ ਹਾਂ।
ਹਾਂ, ਇਹ ਦੂਜਾ ਸੂਆ ਜੱਗੇ ਵੀਰ ਸੂਈ ਆ।
ਅੱਛਾ ਜੀ,
ਆ ਟਾਈਮ ਥੱਲੇ ਤੇਰਾਂ ਕਿਲੋ ਬੋਲੀ ਤਿਆਰ ਹੈ, ਤੇਰਾਂ ਵਜੇ ਸਾਢੇ ਤੇਰਾਂ ਵਜੇ ਨਹੀਂ ਤਿਆਰ ਹੈ, ਮਗਰ ਕੱਟੀ ਜੋ ਇਹਦੇ।
ਠੀਕ ਹੈ, ਠੀਕ ਹੈ। ਲਓ ਜੀ, ਦੂਜਾ ਸੂਆ ਸੂਈ ਆ ਤੇ ਬੌਲਾ ਜਿਹੜਾ ਤੇਰਾਂ ਤੋਂ ਸਾਢੇ ਤੇਰਾਂ ਲੀਟਰ ਤਿਆਰ ਆ।
ਹਾਂਜੀ ਹਾਂ, ਤਿਆਰ ਤਿਆਰ ਆ।
ਤੇ ਫੀਮੇਲ ਕਾਫ ਜਿਹਦੇ ਪਿੱਛੇ, ਉਹ ਵੀ ਦਿਖਾਉਂਦੇ ਆਪਾਂ।
ਹਾਂ, ਆਹ ਕਾਲੀ ਜੇ।
ਠੀਕ ਹੈ ਜੀ।
ਹਾਂ, ਕੱਟੀ।
ਲਓ ਜੀ, ਕੱਦ ਕਾਠ ਜਿਹੜਾ ਚੰਗਾ ਵਾ ਤੇ ਆਹ ਵਾਲਾ ਤੁਸੀਂ ਚੈੱਕ ਕਰ ਸਕਦੇ ਜੀ, ਫੀਮੇਲ ਕਾਫ ਆ ਗਿਆ, ਬਿਲਕੁਲ ਜੈਡ ਬਲੈਕ ਉਹ ਵੀ। ਤੇ ਥਣ ਭਾਂਡੇ ਦੀ ਬਹੁਤ ਹੀ ਜ਼ਿਆਦਾ ਸਫਾਈਆਂ ਦੇ ਵਿੱਚ ਆ, ਕੱਲਾ ਕੱਲਾ ਥਣ ਲੱਗਾ ਵਾ।
ਦੁੱਧ ਜੱਗੇ ਵੀਰ ਪੰਦਰਾਂ ਕਿਲੋ ਦੀ ਆਸ ਨਾਲ ਉਹਨਾਂ ਨੇ ਦਿੱਤੀ ਘਰ ਵਾਲਿਆਂ ਨੇ ਸਾਨੂੰ।
ਅੱਛਾ ਜੀ,
ਪੰਦਰਾਂ ਕਿਲੋ ਝੋਟੀ ਕੋ ਸਾਂਭਲਾ ਲੈ ਜਾਓ, ਇਹਨੇ ਦੇ ਦੇਣਾ ਦੁੱਧ।
ਠੀਕ ਹੈ, ਠੀਕ ਹੈ। ਲਓ ਜੀ, ਕੋਈ ਵੀਰ ਭਰਾ ਸਾਂਭਣ ਵਾਲਾ ਲੈ ਜੂ ਤੇ ਦੁੱਧ ਚਲੋ ਪੰਦਰਾਂ ਲੀਟਰ ਬਾਈ ਕਹਿੰਦਾ ਕਿ ਕੱਢੀ ਜਾਊਗੀ।
ਹਾਂ ਹਾਂ,
ਤੇ ਮੈਲਾ ਮੂਲਾ ਮਾਰ ਕੇ, ਚਲੋ ਸਾਰੇ ਵੀਰ ਭਰਾ ਸਿਆਣੇ ਆ ਕਿ ਪਸ਼ੂ ਦੁੱਧ ਤੋਂ ਪੰਜੀ ਤੱਕ ਦਿਨਾਂ ਤੋਂ ਬਾਅਦ ਜਿਹੜਾ ਪੂਰਾ ਪ੍ਰੋਪਰ ਦੁੱਧ ਤੇ ਆਉਂਦਾ ਵਾ।
ਤੇ ਉਹ ਹਾਂ ਇਹਨੇ ਤੇ ਲੈ ਹੀ ਜਾਂਦਾ ਜੱਗੇ ਵੀਰ।
ਤੇ ਬਾਕੀ ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ।
ਆ ਵੇਖੋ
ਕਰੋ ਜੀ, ਐਨ ਐਚ ਐਫ ਗਾਵਾਂ ਵਾਂਗੂ ਬਣੀ ਪਈ ਆ। ਇਹਦਾ ਮੁੱਲ ਬਾਈ ਜੀ ਫਿਰ?
ਮੁੱਲ ਜੱਗੇ ਵੀਰ ਨਿੱਕਾ ਜੇ ਇਹਦਾ, ਜੇ ਵੇਚਾਂਗੇ ਤਾਂ ਲੱਖ ਦੀ ਵਿਕ ਜੀ, ਪਚਾਨਵੇਂ ਦੀ ਵਿਕ ਜੂਗੀ।
ਅੱਛਾ ਜੀ, ਹਾਂਜੀ,
ਦੋ ਸੌ ਰੁਪਈਆ ਛੋੜ ਵਾਲਾ ਹੀ ਕੰਮ ਆਪਾਂ ਕਰਨਾ, ਪੂਰੇ ਪਚਾਸੀ ਹਜ਼ਾਰ ਦੀ ਦਵਾਂਗੇ।
ਠੀਕ ਹੈ, ਠੀਕ ਹੈ ਜੀ। ਲਓ ਜੀ, ਪਚਾਸੀ ਹਜ਼ਾਰ ਚੋਂ ਦੋ ਸੌ ਰੁਪਿਆ ਛੋੜ ਤੇ ਬਿਲਕੁਲ ਹੀ ਜਾਇਜ਼ ਮੁੱਲ ਆ, ਦੁੱਧ ਦੇ ਹਿਸਾਬ ਨਾਲ ਤੇ ਝੋਟੀ ਦੇ ਹਿਸਾਬ ਨਾਲ ਬਿਲਕੁਲ ਹੀ ਜਾਇਜ਼ ਆ।
ਹਾਂ, ਮੁਫਤ ਵਾਲਾ ਕੰਮ ਜੱਗੇ ਵੀਰ। ਹਾਂ, ਜਾਇਜ਼ ਨਿੱਘਾ ਮੁੱਲ। ਹਾਂ,
ਤੇ ਆ ਜੇ ਹੁਣ ਬੂਰੀ ਧੰਨੀ ਦੀ।
ਬੂਰੀ ਆ ਗਈ ਦਲਾਣੀ।
ਲਓ ਜੀ, ਤਿਲਾਂ ਵਾਲੀ ਬੂਰੀ ਨੇ ਤੇ ਪੰਡਾਂ ਪਾਈਆਂ ਥੱਲੇ ਕਰਮ ਵਾਲੀ ਨੇ।
ਹਾਂ,
ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਅੱਜ ਛੇ ਦਿਨ ਹੋ ਗਏ ਸੂਈ ਨੂੰ।
ਅੱਛਾ ਜੀ।
ਇਹਦੇ ਥੱਲੇ ਵੀ ਬਾਰਾਂ ਜਾਂ ਸਾਢੇ ਬਾਰਾਂ ਜਾਂ ਇੰਨਾ ਦੁੱਧ ਤਿਆਰ, ਮਗਰ ਕੱਟੀ ਜੋ ਇਹਦੇ।
ਲਓ ਜੀ, ਇਹਦੇ ਪਿੱਛੇ ਵੀ
ਬੂਰੀ।
ਹਾਂ, ਬੂਰੀ ਕੱਟੀ ਜੇ।
ਫੀਮੇਲ ਕਾਫ ਬੂਰੀ ਆ ਗਈ ਇਹਦੇ ਪਿੱਛੇ ਵੀ।
ਹਾਂ,
ਠੀਕ ਹੈ ਜੀ। ਤੇ ਆ ਜਾਓ ਬਈ ਹੁਣ ਖੋਲ ਕੇ ਵਿਖਾਈਏ। ਲਓ ਜੀ, ਇਹ ਸੂਆ ਭਾਜੀ ਕਿੰਨਵਾਂ ਸੂਈ ਆ?
ਆ ਕੱਟੀ। ਇਹ ਤੀਸਰਾ ਸੂਆ ਸੂਈ ਆ ਜੱਗੇ ਵੀਰ।
ਠੀਕ। ਲਓ ਜੀ, ਇਹ ਤੀਸਰਾ ਸੂਆ ਸੂਈ ਜੇ ਤੇ ਥੱਲੇ ਐਚ ਐਫ ਗਾਵਾਂ ਨੂੰ ਵੀ ਕੱਟਣ ਦੀ ਆ। ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਲੱਗਾ, ਕੱਲਾ ਕੱਲਾ ਥਣ ਲੱਗਾ ਵਾ। ਇਹ ਕਿੰਨੇ ਦੁੱਧ ਵਾਲੀ ਆ ਬਾਈ?
ਦੁੱਧ ਜੱਗੇ ਵੀਰ ਇਹਨੇ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਪਾਈ ਜਾਣਾ।
ਠੀਕ ਹੈ। ਲਓ ਜੀ, ਚੌਦਾਂ ਪੰਦਰਾਂ ਲੀਟਰ ਜਿਹੜਾ ਦੁੱਧ ਕਰਮ ਵਾਲੀ ਭਰ ਜਾਊਗੀ ਤੇ ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਵਾ।
ਹਾਂ, ਆ ਕੱਟੀ ਵੀ ਪਿਓਰ ਬੂਰੀ ਲੈਣੀ ਦੇ, ਪਿਓਰ ਨਿਸ਼ਾਨੀਆਂ ਆਈਆਂ ਕੱਟੀ ਦੇ ਵੀ।
ਠੀਕ ਆ, ਠੀਕ ਆ। ਲਓ ਜੀ, ਮਾਂ ਦੇ ਵੀ ਸੂਲ ਤੱਕ ਨਿਸ਼ਾਨੀਆਂ ਵਾ ਤੇ ਗਾਂ ਜਿਹੜਾ ਫੀਮੇਲ ਕਾਫ ਉਹਦੇ ਵੀ ਸਾਰੀਆਂ ਨਿਸ਼ਾਨੀਆਂ ਜਿਹੜੀਆਂ ਸੂਲ ਤੱਕ ਹੀ ਆ ਤੇ ਬਹੁਤ ਹੀ ਜ਼ਿਆਦਾ ਚੰਗੇ ਸੀਮਨ ਦੀ ਇਹ ਵੀ।
ਹਾਂ, ਹਾਂਜੀ, ਸਾਰੀ ਸਾਰੀ। ਹਾਂ,
ਠੀਕ ਹੈ ਜੀ। ਕਰੋ ਜੀ ਚੈੱਕ। ਬਾਕੀ ਚੱਡੇ ਚੁੱਡੇ ਵੱਲੋਂ ਤੇ ਬਹੁਤ ਹੀ ਜ਼ਿਆਦਾ ਚੰਗੀ ਆ।
ਸਾਰੇ ਚੰਗੇ ਆ। ਆ ਵੇਖੋ,
ਠੀਕ ਜੀ। ਲਓ ਜੀ, ਉਨੀ ਅੱਗੇ ਨੂੰ ਤੇ ਉਨੀ ਪਿੱਛੇ ਨੂੰ ਬਣੀ ਆ।
ਉਹ ਨਹੀਂ ਪਿੱਛੇ ਫੜ।
ਇਹਦਾ ਮੁੱਲ ਭਾਜੀ ਯਾਰ?
ਮੁੱਲ ਇਹਦਾ ਨਿੱਕਾ ਜਿਹਾ ਜੱਗੇ ਵੀਰ।
ਠੀਕ ਹੈ ਜੀ, ਕਿੰਨਾ ਕੁ?
ਇਹ ਵੀ ਮੰਨ ਲਓ ਵੇਚਣ ਨੂੰ ਭਾਵੇਂ ਪਚਾਸੀ ਨੱਬੇ ਦੀ ਜੋ ਮਰਜ਼ੀ ਵੇਚੀ ਜਾਈਏ, ਇਹ ਆਪਾਂ ਹਾਂ ਨਾ ਜਿਹੜੀ ਦੇਣੀ ਨਾ ਪੂਰੇ ਪਝੱਤਰ ਹਜ਼ਾਰ ਦੇ ਦੋ ਸੌ ਛੋੜ ਹੋਣੇ।
ਅੱਛਾ ਜੀ। ਠੀਕ ਹੈ। ਲਓ ਜੀ, ਪਝੱਤਰ ਹਜ਼ਾਰ ਚੋਂ ਦੋ ਸੌ ਰੁਪਿਆ ਛੋੜ।
ਹਾਂ, ਪਰ ਦਿੰਦਾ ਨਹੀਂ ਇਹਨਾਂ ਨੇ ਦੁੱਧ ਵਾਲੀਆਂ ਜੱਗੇ ਵੀਰ ਕੋਈ ਇਹ ਦਿੰਦਾ ਹੈ।
ਬਿਲਕੁਲ ਬਿਲਕੁਲ ਜੀ, ਬਿਲਕੁਲ ਸਹੀ ਗੱਲ ਆ ਜੀ।
ਹਾਂ
ਲਓ ਜੀ, ਅੱਜ ਰੇਟ ਆਪਾਂ ਨਹੀਂ ਘਟਾਉਣੇ ਬਿਲਕੁਲ ਹੀ। ਬਾਈ ਕਹਿੰਦਾ ਕਿ ਲੈਣ ਦੇਣ ਵਾਲੇ ਛੋਟ ਛੱਪੇ ਵਾਲਾ ਹੀ।
ਹਾਂ, ਛੋਟ ਵਾਲਾ ਹੀ ਕੰਮ ਆਪਾਂ ਕੀਤਾ ਜੱਗੇ ਵੀਰ ਆਪਾਂ। ਹਾਂ
ਤੇ ਆਹ ਜਿਹੜੀਆਂ ਝੋਟੀਆਂ ਆਪਾਂ ਉੱਧਰ ਵੀ ਪਾਈਆਂ ਤੇ ਚਲੋ ਬਾਈ ਨੇ ਰੋਕ ਛੱਡੀਆਂ।
ਹਾਂ ਜੱਗੇ ਵੀਰ, ਐ ਟਾਈਮ ਮੇਰੀ ਝੋਟੀ ਥੱਲੇ ਦੁੱਧ ਕੋਈ ਮਿਲੇ ਸੋਲਾਂ ਸਾਢੇ ਸੋਲਾਂ ਲੀਟਰ ਹੋ ਗਏ ਥੱਲੇ।
ਅੱਛਾ ਜੀ। ਠੀਕ ਹੈ ਜੀ।
ਉਧਰ ਤੇਰਾਂ ਕਿਲੋ ਸਾਢੇ ਤੇਰਾਂ ਕਿਲੋ ਸੀ ਨਾ, ਅੱਜ ਸੋਲਾਂ ਸਾਢੇ ਸੋਲਾਂ ਕਿਲੋ ਝੋਟੀ ਥੱਲੇ ਦੁੱਧ ਤਿਆਰ ਆ।
ਹਾਂਜੀ ਹਾਂਜੀ। ਠੀਕ ਹੈ। ਲਓ ਜੀ, ਤਿੰਨਾਂ ਚੌਹਾਂ ਦਿਨਾਂ ਦੇ ਵਿੱਚ ਹੀ ਟਾਪ ਚੰਗਾ ਮਾਰਿਆ ਝੋਟੀ ਨੇ ਤੇ ਹੈ ਵੀ ਜੈਡ ਬਲੈਕ ਤੇ ਨਿੱਘਾ ਨਿੱਘਾ ਜਿਹਾ ਸਿੰਗ।
ਹਾਂ ਹਾਂ ਜੱਗੇ ਵੀਰ, ਮੇਰੀ ਝੋਟੀ ਦੀ ਗਾੜ ਜੇ ਚਾਰ ਕਿਲੋ ਤੋਂ ਘੱਟ ਹੋਵੇ ਝੋਟੀ ਫ੍ਰੀ ਦੇ ਦਾਂਗੇ।
ਅੱਛਾ ਜੀ। ਲਓ ਜੀ, ਗਾੜ ਹੀ ਚਾਰ ਲੀਟਰ ਆ ਤੇ ਪਛਾੜ ਤੁਸੀਂ ਆਪ ਹਿਸਾਬ ਲਾ ਲਓ ਵੀ ਕਿੰਨੀ ਹੋਊਗੀ।
ਹਾਂ, ਕਿੰਨੇ ਹੋਊਗੀ?
ਇਹਦੇ ਪਿੱਛੇ ਜਵਾਬ ਭਾਜੀ?
ਆਹ ਕੱਟਾ ਹਰਪ੍ਰੀਤ ਵੀਰ ਜੀ ਇਹਦੇ ਮਗਰ।
ਵੀਰ ਹਰਪ੍ਰੀਤ ਦਾ ਚੇਤਾ ਆ ਗਿਆ।
ਲਓ, ਆਹ ਵਾਲਾ ਜਿਹੜਾ ਇਹਦਾ ਮੇਲ ਕਾਫ ਜੇ।
ਚਲੋ ਕੋਈ ਨਹੀਂ।
ਆਹ ਕੱਟਾ ਜੇ ਜੱਗੇ ਵੀਰ,
ਠੀਕ ਹੈ, ਠੀਕ ਹੈ ਜੀ। ਲਓ ਜੀ, ਸਿੰਗ ਕੁਆਲਿਟੀ ਬਹੁਤ ਹੀ ਜ਼ਿਆਦਾ ਚੰਗੀ ਆ ਗਈ ਆ।
ਝੋਟੀ ਵੇਖੋ ਕਿੱਡਾ ਕ ਵੇਖੋ,
ਪਿਓਰ ਮੋਹਰਾ ਨਸਲ ਦੀ ਹੈ ਤੇ ਇਹੋ ਚੀਜ਼ਾਂ ਦੁੱਧ ਵਾਲੀਆਂ ਹੁੰਦੀਆਂ ਵਾ। ਬਾਕੀ ਬੰਤਰ ਬੰਤਰ ਭਵਾਨੇ ਦੀ ਵੀ ਬਹੁਤ ਹੀ ਜ਼ਿਆਦਾ ਚੰਗੀ।
ਕੱਦ ਕਾਠ ਵੇਖੋ ਜੱਗੇ ਵੀਰ, ਅਜੇ ਦੋਂਦੀ ਆ, ਪਿਓਰ ਦੋ ਦੰਦ ਆ।
ਅੱਛਾ ਜੀ।
ਚੌਕੀ ਵੀ ਹੋਊ, ਝੋਟੀ ਫ੍ਰੀ ਦੇ ਦਾਂਗੇ,
ਲਓ ਜੀ, ਜੇ ਚੌਕੀ ਹੋਈ ਤਾਂ ਝੋਟੀ ਫ੍ਰੀ।
ਝੋਟੀ ਫ੍ਰੀ। ਹਾਂ,
ਤੇ ਕੱਦ ਕਾਠ ਤੁਸੀਂ ਚੈੱਕ ਕਰ ਸਕਦੇ ਜੇ, ਜੇ ਦੋਂਦੀ ਦਾ ਹੀ ਕੱਦ ਕਿੱਡਾ ਵਾ ਤੇ ਹੋਰ ਕਰਮ ਵਾਲੀ ਨੇ ਛਿੱਕੀ ਤੱਕ ਦੰਦ ਜਿਹੜੇ ਉਹ ਕੱਦ ਜਿਹੜਾ ਹੋਰ ਚੰਗਾ ਕਰ ਜਾਣਾ। ਬਾਕੀ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਹੀ ਸ਼ਾਨਦਾਰ ਤੇ ਨੋਕ ਵਾਲਾ ਥਣ ਲੱਗਾ ਕੱਲਾ ਕੱਲਾ।
ਲਓ ਜੀ, ਕਰੋ ਜੀ ਚੈੱਕ, ਐਨ ਗਿੱਠ ਗਿੱਠ ਤੇ ਹੀ ਥਣ ਲੱਗਾ ਜੀ। ਬਾਈ ਜੀ, ਇਹਦਾ ਮੁੱਲ ਫਿਰ?
ਮੁੱਲ ਜੱਗੇ ਵੀਰ ਹੁਣ ਤੇ ਮੰਨ ਲਾ ਵੀ ਜਿੰਨਾ ਦੁੱਧ ਕਰ ਗਈ ਆ, ਉਹਦਾ ਵਿਕਣੀ ਚਾਹੀਦੀ ਆ ਇੱਕ ਅੱਸੀ ਇੱਕ ਨੱਬੇ ਦੀ, ਆਪਾਂ ਡੇਢ ਦੀ ਦੇ ਦਈਏ।
ਹਾਂਜੀ ਹਾਂਜੀ। ਡੇਢ ਦੀ ਇਹ ਵੀ ਹਾਂ ਨਾ ਹੀ ਦੱਸ ਦਈਏ।
ਹਾਂ ਹਾਂ ਨਾ ਹੀ ਦੇ ਦਈਏ।
ਹਾਂਜੀ।
ਆਪਾਂ ਜੱਗੇ ਵੀਰ ਜਿਹੜੀ ਦੇਣੀ ਹੈ ਇੱਕ ਲੱਖ ਪੈਂਤੀ ਹਜ਼ਾਰ ਦੀ ਦੇਵਾਂਗੇ।
ਅੱਛਾ ਜੀ,
ਸੋਲਾਂ ਸਾਢੇ ਸੋਲਾਂ ਕਿਲੋ ਦੁੱਧ ਮੇਰੇ ਘਰੋਂ ਮਿਣ ਕੇ ਲੈ ਜੇ ਦੋ ਤਿੰਨ ਟਾਈਮ।
ਠੀਕ ਹੈ, ਠੀਕ ਹੈ। ਲਓ ਜੀ, ਸੋਲਾਂ ਤੋਂ ਸਾਢੇ ਸੋਲਾਂ ਲੀਟਰ ਦੁੱਧ ਤਿਆਰ ਤੇ ਇੱਕ ਲੱਖ ਪੈਂਤੀ ਹਜ਼ਾਰ ਦੀ।
ਹਾਂ
ਤੇ ਇਹਦੇ ਚ ਬਾਈ ਛੋਟ ਥੋੜੀ ਜਿਹੀ ਵੱਧ ਕਰਦੀ।
ਹਾਂ ਪੈਂਤੀ ਹਜ਼ਾਰ ਦੇ ਤੇ ਛੋੜ ਸੌ ਦੋ ਸੌ ਹੀ ਜੱਗੇ ਵੀਰ ਹੋਣੇ, ਆਪਾਂ ਮੁੱਲ ਜਾਇਜ਼ ਹੀ ਪਾਉਣ ਡਏ ਆ।
ਚਲ ਪੰਜ ਸੌ ਕਰ ਦੇ ਚੋਂ।
ਕੋਈ ਨਹੀਂ ਕਰ ਦਾਂਗੇ ਜੱਗੇ। ਕੱਦ ਵੇਖੋ ਝੋਟੀ ਦਾ, ਪਹਿਲੇ ਸੂਏ ਮੇਰੇ ਜਿੱਡਾ ਆ, ਚਾਰ ਸੂਏ ਚੋ ਕੇ ਬੰਦਾ ਫੇਰ ਰੋਕ ਮਾਰ ਸਕਦਾ।
ਠੀਕ ਆ, ਠੀਕ ਆ। ਲਓ ਜੀ, ਕੱਦੋਂ ਅਜੇ ਹੋਰ ਵਲ ਜਾਣਾ ਨੇ ਤੇ ਇੱਕ ਲੱਖ ਪੈਂਤੀ ਹਜ਼ਾਰ ਚ ਬਾਈ ਕਹਿੰਦਾ ਕਿ ਪੰਜ ਸੌ ਛੋਟ ਹੀ ਕਰਾਂਗੇ ਹੁਣ।
ਹਾਂ
ਤੇ ਆ ਜਾਓ ਹੁਣ ਐਂਡ ਤੇ ਦੁੱਧ ਦਾ ਡਰਾਮਾ।
ਹਾਂਜੀ।
ਬਾਈ, ਇਹਦੇ ਬਾਰੇ ਦੱਸਿਓ। ਹਾਂ।
ਇਹ ਜੱਗੇ ਵੀਰ ਮੂੰਹ ਇਹ ਛਿੱਗੀ ਆ, ਦੂਜਾ ਸੂਆ ਸੂਈ ਆ, ਮਗਰ ਇਹਦੇ ਦੂਜਾ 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 ਤੇ ਮਗਰ ਇਹਦੇ ਕੱਟੀ ਜੇ।
ਅੱਛਾ ਜੀ। ਦੂਜਾ ਸੂਆ। ਠੀਕ ਆ, ਦੂਜਾ ਸੂਆ ਸੂਈ ਆ ਜੀ। ਲਓ ਜੀ, ਪਿੱਛੇ ਵੀ ਫੀਮੇਲ ਕਾਫ ਆ ਗਿਆ।
ਐ ਟਾਈਮ ਇਹਦੇ ਥੱਲੇ ਅਠਾਰਾਂ ਉੱਨੀ ਕਿਲੋ ਦੁੱਧ ਤਿਆਰ ਜੇ, ਜਿੱਦਾਂ ਕੋਈ ਲੀਟਰ ਲੈ ਆਵੇ, ਕੰਡਾ ਲੈ ਆਵੇ, ਮੇਰੇ ਕੋਲ ਦੋ ਟਾਈਮ ਜਿੱਦਾਂ ਮਰਜ਼ੀ ਚੋ ਕੇ ਲੈ ਜੇ।
ਅੱਛਾ ਜੀ।
ਉਦੋਂ ਦੁੱਧ ਹੈਗਾ ਜੀ ਆਪਣੇ ਸੋਲਾਂ ਕਿਲੋ, ਦੋ ਢਾਈ ਕਿਲੋ ਦੁੱਧ ਮੱਝ ਫੇਰ ਵੱਧ ਗਈ ਆ।
ਹਾਂਜੀ। ਅੱਛਾ ਜੀ।
ਇਹ ਵੀ ਚਾਰ ਕਿਲੋ ਦੁੱਧ ਗਾੜ ਘੱਟ ਹੋਵੇ, ਇਹ ਵੀ ਮੱਝ ਫ੍ਰੀ ਦੇ ਦਾਂਗੇ।
ਅੱਛਾ ਜੀ। ਲਓ ਜੀ, ਫੁੱਲ ਗਰੰਟੀ ਜਿਹੜੇ ਵੀਡੀਓ ਦੇ ਵਿੱਚ ਹੀ ਬਾਈ ਨੇ ਕਿਹਾ ਵਾ, ਜੇ ਚਾਰ ਤੋਂ ਘੱਟ ਹੋਵੇ ਤੇ ਮੱਝ ਫ੍ਰੀ।
ਹੂੰ ਹਾਂ ਹਾਂ ਮੱਝ ਫ੍ਰੀ।
ਚੈੱਕ ਕਰ ਸਕਦੇ ਤੁਸੀਂ, ਥਣ ਭਾਂਡਾ ਵੀ ਗੁਲਾਬੀ ਥਣ ਆ ਗਈ ਆ।
ਹਾਂਜੀ ਹਾਂਜੀ
ਚੈੱਕ ਕਰ ਸਕਦੇ, ਚੱਡੇ ਚੁੱਡੇ ਦਾ ਨਾੜਾਂ ਵੀ ਬਹੁਤ ਜ਼ਿਆਦਾ ਚੰਗੀਆਂ ਆ ਗਈਆਂ।
ਹਾਂਜੀ।
ਤੇ ਖੋਲਿਓ ਬਾਈ ਜੀ ਇਹਨੂੰ ਵੀ।
ਚੁੱਕੀ ਪਰਨਾ।
ਲਓ ਲਓ ਵੀਰ, ਇਹੋ ਜਿਹੇ ਹੀਰੇ ਹੀਰੇ ਘਰ ਘਰ ਨਹੀਂ ਪਲਦੇ ਜੱਗੇ ਵੀਰ।
ਨਹੀਂ ਜੀ, ਨਹੀਂ ਪਲਦੇ, ਨਹੀਂ ਪਲਦੇ।
ਹੈਂ ਕੱਦ ਵੇਖੋ ਕਿੱਡਾ ਝੋਟੀ ਦਾ।
ਲਓ ਜੀ, ਕੋਠੇ ਜਿੱਡੀ ਝੋਟੀ ਆ ਤੇ ਥਣ ਭਾਂਡਾ ਵੀ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਨੂੰ। ਤੇ ਥਣ ਵੀ ਐਨ ਗਿੱਠੋਂ ਬਾਹਰ ਜਾਂਦੇ ਤੇ ਕੱਦ ਵੀ ਬਾਈ ਦੇ ਬਰਾਬਰ ਦੀ ਜਾਂਦੀ ਹਾਈਟ ਦੇ ਹਿਸਾਬ ਲਾ ਸਕਦੇ ਜੇ।
ਇਹ ਜੱਗੇ ਵੀਰ ਕੱਦ ਝੋਟੀ ਦਾ, ਵੇਲ ਵੇਖ ਕਿੱਡੀ ਲੰਮੀ ਆ, ਵੇਲ ਵੇਖੋ ਕਿੱਡੀ ਲੰਮੀ ਆ।
ਬਾਕੀ ਹੈ ਵੀ ਛੇ ਦੰਦ ਅਜੇ। ਠੀਕ ਹੈ, ਠੀਕ ਹੈ। ਲਓ ਜੀ, ਫੇਸ ਕੁਆਲਿਟੀ ਵੀ ਤੁਸੀਂ ਚੈੱਕ ਕਰ ਸਕਦੇ, ਪਿਓਰ ਆ ਗਈ ਨੀਲੀ ਤੇ ਪੂਰੀ।
ਹਾਂ
ਤੇ ਸਾਰੀਆਂ ਨਿਸ਼ਾਨੀਆਂ ਕਵਰ ਕਰਦੀ, ਐਨ ਨੁਕਰਿਆਂ ਘੋੜਿਆਂ ਵਾਂਗੂ ਹੀ ਤੁਰਨ ਦੀ ਜੇ।
ਇਹ ਵੱਡੀ।
ਬਾਕੀ ਤੁਸੀਂ ਵੀਡੀਓ 'ਚ ਵੀ ਡਬਲ ਦਿਖੂਗੀ ਜੇ ਕੋਈ ਵੀਰ ਭਰਾ ਇੱਥੇ ਆ ਕੇ ਵੇਖੂਗਾ।
ਇੱਥੇ ਆਣ ਕੇ ਵੇਖੂਗਾ।
ਤੇ ਨਾੜਾਂ ਨੂੜਾਂ ਜਿਹੜੇ ਚੱਡੇ ਦੇ ਦੋਵਾਂ ਸਾਈਡਾਂ ਤੇ ਬਹੁਤ ਹੀ ਜ਼ਿਆਦਾ ਚੰਗੀਆਂ ਆ ਗਈਆਂ, ਜਾਲ ਹੀ ਵਿਛੇ ਪਏ ਆ। ਫੜਿਓ ਬਾਈ ਜੀ ਪੂਛ ਮੜੀ ਇਹਦੀ। ਲਓ ਜੀ, ਕਰੋ ਜੀ ਚੈੱਕ, ਐਨ ਪੰਡਾਂ ਪਾਈਆਂ।
ਇਹ ਨਾ ਡਰਦੀ ਆ ਥੋੜਾ ਜਿਹਾ ਵੀ ਇਹਨੂੰ ਫੇਰ ਨਾ ਕਿਤੇ ਗੱਡੀ ਕਿਦਾ ਕਿੱਥੋਂ ਲੈ ਜਾਣੀ ਆ ਇਹਨਾਂ।
ਠੀਕ ਹੈ, ਠੀਕ ਹੈ। ਆਹੋ ਚਲੋ।
ਸਬਰ ਬੜਾ ਪੈ ਜਾਂਦਾ ਜੱਗੇ ਵੀਰ।
ਹਾਂਜੀ ਹਾਂਜੀ ਹਾਂਜੀ।
ਇਹ ਕੱਟੀਆਂ ਆਈਆਂ ਦੋਵੇਂ ਹਰਿਆਣਿਓਂ, ਗਰੰਟੀ ਉਹਦੀ ਆਈ ਜੋ ਚੌਵੀ ਕਿਲੋ ਦੀ, ਇਹਦੀ ਆਈ ਜੋ ਅਠਾਰਾਂ ਉੱਨੀ ਕਿਲੋ ਦੀ।
ਠੀਕ ਹੈ ਜੀ। ਅੱਛਾ ਜੀ। ਅੱਛਾ ਜੀ।
ਗਰੰਟੀ ਤੇ ਆਪਾਂ ਜੱਗੇ ਵੀਰ ਮੱਝਾਂ ਦੇਣੀਆਂ ਐ।
ਠੀਕ ਹੈ, ਠੀਕ ਹੈ। ਲਓ ਜੀ, ਪਿਛਲੀ ਵਾਰ ਵੀ ਬਾਈ ਨੇ ਬੇਨਤੀ ਕੀਤੀ ਵੀ ਗਰੰਟੀ ਦੇ ਮਾਲ ਆਇਆ ਤੇ ਗਰੰਟੀ ਤੇ ਦੇਣਾ।
ਉਹ ਘੱਟ ਮੱਝਾਂ ਮੇਰੀਆਂ ਦੁੱਧ ਦੇਣੀਆਂ, ਮੇਰੇ ਘਰ ਲੱਦ ਕੇ ਲੈ ਆਉਣਾ ਇਹਨੇ।
ਤੇ ਇਹਦਾ ਮੁੱਲ ਬਾਈ ਫਿਰ?
ਹਾਂ ਹਾਂ। ਹੁਣ ਜੱਗੇ ਵੀਰ ਆਪਾਂ ਕਿਹੜੀ ਕਿਹੜੀਆਂ ਮੰਨ ਲਓ ਮੱਝਾਂ ਵੱਡੀਆਂ ਪਾਉਣ ਡਏ ਆ, ਆਪਾਂ ਗਰੰਟੀ ਤੇ ਦੇਣ ਡਏ, ਕਿੰਨਾ ਕਿੰਨਾ ਦੁੱਧ ਨਿਕਲਦਾ ਮੱਝਾਂ ਥੱਲੇ।
ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ। ਹਾਂਜੀ ਹਾਂਜੀ।
ਇਹਦਾ ਜੱਗੇ ਵੀਰ ਮੁੱਲ ਕਰਾਂਗੇ ਫੋਨ ਤੇ ਆਪਾਂ, ਕੋਈ ਵੀਰ ਭਰਾ ਫੋਨ ਲਾਵੇ ਮੋੜਨਾ ਨਹੀਂ ਆਪਾਂ।
ਅੱਛਾ ਜੀ। ਠੀਕ ਆ ਜੀ। ਲਓ ਜੀ, ਮੋੜਨਾ ਨਹੀਂ, ਬਾਈ ਕਹਿੰਦਾ ਕਿ ਵੀਰ ਭਰਾ ਫੋਨ ਲਾਵੇ।
ਹਾਂ ਫੋਨ ਲਾਵੇ।
ਬਾਕੀ ਮੌਕਾ ਜੇ ਤੁਹਾਡੇ ਕੋਲ ਦੁੱਧ ਦਾ ਡਰਾਮੀ ਜੇ ਹਿਸਾਬ ਨਾਲ ਕੋਈ ਸਾਂਭਣ ਵਾਲਾ ਭਰਾ ਲੈ ਜੂ ਤੇ ਦੁੱਧ ਚ।
ਹਾਂ ਜੇ ਕੋਈ ਜੋੜਾ ਇਕੱਠਾ ਖੜੂਗਾ ਨਾ, ਫਿਰ ਮਾਨ ਤਾਨ ਖੁੱਲੇ ਕਰਾਂਗੇ ਆਪਾਂ ਜੱਗੇ ਵੀਰ।
ਹਾਂਜੀ, ਠੀਕ ਹੈ, ਠੀਕ ਹੈ। ਲਓ ਜੀ, ਜੋੜੇ 'ਚ ਮਾਨਤਾਨ ਖੁੱਲਾ ਬਾਈ ਕਹਿੰਦਾ ਕਿ ਕਰਾਂਗੇ।
ਹਾਂ, ਖੁੱਲੇ ਕਰਾਂਗੇ। ਹਾਂ,
ਵੱਧ ਤੋਂ ਵੱਧ ਜਿਹੜੀ ਵੀਡੀਓ ਸ਼ੇਅਰ ਕਰ ਦਿਓ। ਵੀਡੀਓ ਸ਼ੇਅਰ ਕਰਨ ਦਾ ਕੋਈ ਪੈਸਾ ਨਹੀਂ ਲੱਗਦਾ। ਜਿਹੜੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ, ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ।
ਹਾਂਜੀ ਹਾਂਜੀ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।